ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਇੱਕ ਬੜੀ ਹੀ ਅਹਿਮ ਖਬਰ ਦੇ ਨਾਲ ਤੁਹਾਡੀ ਸਾਂਝ ਪਾਉਣ ਲੱਗੇ ਹਾਂ। ਇਹ ਖਬਰ ਪੰਜਾਬ ਸਰਕਾਰ, ਪੰਜਾਬ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਜੁੜੀ ਹੋਈ ਖਬਰ ਆ। ਸੈਂਟਰ ਸਰਕਾਰ ਇੱਕ ਪ੍ਰੋਜੈਕਟ ਲੈ ਕੇ ਆ ਰਹੀ ਹੈ, ਜਿਸ ਪ੍ਰੋਜੈਕਟ ਦੇ ਤਹਿਤ ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਐਕਵਾਇਰ ਹੋਣ ਜਾ ਰਹੀਆਂ ਨੇ। ਆਪਾਂ ਇਸੇ ਪ੍ਰੋਜੈਕਟ ਬਾਰੇ ਗੱਲ ਕਰਾਂਗੇ, ਕੀ ਇਹ ਪ੍ਰੋਜੈਕਟ ਹੈ, ਉਹ ਪ੍ਰੋਜੈਕਟ ਬਾਰੇ ਤੁਹਾਨੂੰ ਦੱਸਾਂਗੇ, ਕੀ ਕੋਸਟ ਰੱਖੀ ਹੈ ਸਰਕਾਰ ਨੇ, ਕਿੰਨੇ ਕਰੋੜਾਂ ਰੁਪਏ ਰੱਖੇ ਨੇ ਇਸ ਪ੍ਰੋਜੈਕਟ ਦੇ ਵਿੱਚ ਤੇ ਕੀ ਇਹ ਪ੍ਰੋਜੈਕਟ, ਇਹਦੇ ਤੇ ਆਪਾਂ ਗੱਲ ਕਰਾਂਗੇ। ਤੇ ਮੈਂ ਪਹਿਲਾਂ ਵੀ ਕਈ ਵੀਡੀਓ ਬਣਾਈਆਂ ਨੇ ਭਾਰਤਮਾਲਾ ਪ੍ਰੋਜੈਕਟ ਦੇ ਉੱਪਰ, ਤੁਸੀਂ ਜਾ ਕੇ ਉਹ ਦੇਖ ਵੀ ਸਕਦੇ ਹੋ। ਜਦੋਂ ਕੋਈ ਇਹੋ ਜਿਹੀ ਲੇਟੈਸਟ ਜਾਣਕਾਰੀ ਆਉਂਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜ ਸਕਦੇ ਨੇ, ਕਿਉਂਕਿ ਜਦੋਂ ਕੋਈ ਇਹੋ ਜਿਹੀ ਅਸੀਂ ਹੋਰ ਲੇਟੈਸਟ ਇਨਫੋਰਮੇਸ਼ਨ ਲੈ ਕੇ ਆਵਾਂਗੇ, ਉਹ ਤੁਹਾਡੇ ਤੱਕ ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਦੀ ਸਬਸਕ੍ਰਿਪਸ਼ਨ ਹੋਵੇਗੀ, ਚੈਨਲ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ, ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ। ਦੋਸਤੋ, ਹੁਣ ਆਉਂਦੇ ਹਾਂ ਆਪਾਂ ਪ੍ਰੋਜੈਕਟ ਦੇ ਉੱਪਰ, ਪਰ ਪ੍ਰੋਜੈਕਟ ਦੇ ਉੱਪਰ ਆਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ। ਸੈਂਟਰ ਸਰਕਾਰ ਦਾ ਕਹਿਣਾ ਤੇ ਸੈਂਟਰ ਦੀ ਸਰਕਾਰ ਚਾਹੁੰਦੀ ਆ ਕਿ ਜੇ ਅਸੀਂ ਦੇਸ਼ ਦੇ ਵਿੱਚ ਕੋਈ ਵਪਾਰ ਖੜ੍ਹਾ ਕਰਨਾ ਜਾਂ ਦੇਸ਼ ਦੀ ਇਕੋਨਮੀ ਨੂੰ ਅਸੀਂ ਅੱਗੇ ਲੈ ਕੇ ਜਾਣਾ, ਜਾਂ ਅਸੀਂ ਸੋਚੀਏ ਕਿ ਦੇਸ਼ ਵੀ ਦੂਜੇ ਦੇਸ਼ਾਂ ਦੇ ਮੁਕਾਬਲੇ ਖੜ੍ਹਾ ਹੋ ਸਕੇ ਵਪਾਰ ਦੇ ਵਿੱਚ ਅਤੇ ਇਸ ਤੋਂ ਇਲਾਵਾ ਇਕੋਨਮੀ ਦੇ ਆਧਾਰ ਦੇ ਉੱਪਰ ਕਿ ਟੱਕਰ ਦੇ ਸਕੀਏ ਦੂਜੇ ਦੇਸ਼ਾਂ ਨੂੰ, ਤਾਂ ਸਾਨੂੰ ਦੇਸ਼ ਦੇ ਵਿੱਚ ਵਪਾਰ ਵਧਾਉਣ ਦੀ ਲੋੜ ਹੈ। ਅਤੇ ਸਰਕਾਰ ਚਾਹੁੰਦੀ ਹੈ ਕਿ ਜੇਕਰ ਵਪਾਰ ਵਧਾਉਣਾ ਤਾਂ ਇਹਦੇ ਲਈ ਸਾਨੂੰ ਕਈ ਟਰੇਡ ਰੂਟ ਨੇ ਜਿਹੜੇ ਟਰੇਡ ਰੂਟ ਬਣਾਉਣੇ ਪੈਣਗੇ, ਜਿਸ ਕਰਕੇ ਸਾਡਾ ਜਿਹੜਾ ਵਪਾਰ ਹੈ, ਵਪਾਰ ਦੇ ਵਿੱਚ ਉਹ ਤੇਜ਼ੀ ਆ ਸਕੇ। ਇਹਨਾਂ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦੇਸ਼ ਦੇ ਵਿੱਚ ਵੱਡੇ ਵੱਡੇ ਜਿਹੜੇ ਰੋਡ ਨੇ, ਹਾਈਵੇ ਨੇ, ਐਕਸਪ੍ਰੈਸ ਵੇ ਨੇ, ਉਹ ਬਣਾਏ ਜਾ ਰਹੇ ਨੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੰਜਾਬ ਦੇ ਵਿੱਚ ਕਿੰਨੇ ਹੀ ਰੋਡ ਬਣ ਰਹੇ ਨੇ, ਕਿੰਨੇ ਹੀ ਹਾਈਵੇ, ਐਕਸਪ੍ਰੈਸ ਵੇ, 6 ਲਾਈਨ, 4 ਲਾਈਨ ਬਣ ਰਹੇ ਨੇ। ਮੈਂ ਇਹਦੇ 'ਤੇ ਕਈ ਵੀਡੀਓ ਬਣਾਈਆਂ ਨੇ, ਤੁਸੀਂ ਜਾ ਕੇ ਉਹ ਸਾਰੀ ਵੀਡੀਓ ਦੇਖ ਸਕਦੇ ਹੋ। ਹੁਣ ਜਿਹੜਾ ਪ੍ਰੋਜੈਕਟ ਹੈ ਜਿਹਦੇ 'ਤੇ ਆਪਾਂ ਗੱਲ ਕਰਾਂਗੇ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸੈਂਟਰ ਦੀ ਸਰਕਾਰ ਕਹਿੰਦੀ ਹੈ ਕਿ ਜੇਕਰ ਅਸੀਂ ਵਪਾਰ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਕਾਫੀ ਕੁਛ ਬਿਲਡ ਕਰਨਾ ਪੈਣਾ, ਤਾਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਰੇਲਵੇ ਡਿਪਾਰਟਮੈਂਟ ਪੰਜਾਬ ਦੇ ਵਿੱਚ ਰੇਲਵੇ ਦੇ ਕਈ ਵੱਡੇ ਜਿਹੜੇ ਪ੍ਰੋਜੈਕਟ ਨੇ, ਉਹ ਪ੍ਰੋਜੈਕਟ ਉਲੀਕੀ ਬੈਠਾ ਅਤੇ ਉਹਨਾਂ ਪ੍ਰੋਜੈਕਟਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਊਗਾ। ਇੰਪਲੀਮੈਂਟ ਫਿਲਹਾਲ ਉਹ ਇਸ ਕਰਕੇ ਨਹੀਂ ਹੋ ਰਹੇ ਕਿ ਕਿਸਾਨਾਂ ਨੇ ਜ਼ਮੀਨਾਂ ਦੇਣ ਤੋਂ ਨਾ ਕੀਤੀ ਹੋਈ ਆ, ਕਿਸਾਨ ਜ਼ਮੀਨਾਂ ਨਹੀਂ ਦੇ ਰਹੇ, ਯਾਨੀ ਕਿ ਕਿਸਾਨ ਆਪਣੀਆਂ ਜ਼ਮੀਨਾਂ ਐਕਵਾਇਰ ਨਹੀਂ ਹੋਣ ਦੇ ਰਹੇ, ਇਹ ਚੀਜ਼ ਹੈਗੀ ਆ। ਰੇਲਵੇ ਮਹਿਕਮੇ ਨੇ ਰੇਲਵੇ ਦੇ ਜਿਹੜੇ 4 ਪ੍ਰੋਜੈਕਟ ਨੇ, ਉਹ 4 ਪ੍ਰੋਜੈਕਟ ਪੰਜਾਬ ਦੇ ਵਿੱਚ ਉਲੀਕੇ ਹੋਏ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਣਨਗੇ। ਅੱਗੇ ਇਸ ਕਰਕੇ ਨਹੀਂ ਜਾ ਰਹੇ ਕਿਉਂਕਿ ਕਿਸਾਨਾਂ ਨੇ ਜ਼ਮੀਨ ਦੇਣ ਤੋਂ ਨਾ ਕੀਤੀ ਹੋਈ ਹੈ ਅਤੇ ਰੇਲਵੇ ਦੇ ਲਈ ਜ਼ਮੀਨ ਚਾਹੀਦੀ ਆ, ਜ਼ਮੀਨ ਕਿਸਾਨ ਦੇ ਨਹੀਂ ਰਹੇ। ਜਿਹੜੇ ਪ੍ਰੋਜੈਕਟ ਕਿਹੜੇ ਕਿਹੜੇ ਨੇ, ਪਹਿਲਾਂ ਮੈਂ ਪ੍ਰੋਜੈਕਟਾਂ ਦੀ ਤੁਹਾਡੇ ਨਾਲ ਸਾਂਝ ਪਵਾ ਦਿੰਦਾ। ਇੱਕ ਤਾਂ ਰਾਜਪੁਰਾ ਮੋਹਾਲੀ ਪ੍ਰੋਜੈਕਟ ਹੈ ਅਤੇ ਦੂਜਾ ਹੈਗਾ ਅੰਬਾਲਾ ਟੂ ਜਲੰਧਰ ਪ੍ਰੋਜੈਕਟ ਹੈ। ਇੱਕ ਰੇਲਵੇ ਲਾਈਨ ਰਾਜਪੁਰਾ ਤੋਂ ਮੋਹਾਲੀ ਵਾਲਾ ਪ੍ਰੋਜੈਕਟ ਹੈ ਅਤੇ ਦੂਜਾ ਹੈਗਾ ਅੰਬਾਲਾ ਤੋਂ ਜਲੰਧਰ ਤੱਕ ਦਾ ਹੈਗਾ।
ਇਹ ਬੀਤੇ ਕੱਲ੍ਹ ਗੱਲ ਇਹ ਰਾਜ ਸਭਾ ਦੇ ਵਿੱਚ ਵੀ ਗੱਲ ਇਹ ਉੱਠੀ ਸੀ। ਰੇਲ ਮੰਤਰਾਲੇ ਅਨੁਸਾਰ ਫਿਰੋਜ਼ਪੁਰ ਤੋਂ ਪੱਟੀ ਤੱਕ ਇੱਕ ਲਾਈਨ ਨਿਕਲਣੀ ਹੈ। ਰਾਜਪੁਰਾ ਤੋਂ ਮੋਹਾਲੀ ਪ੍ਰੋਜੈਕਟ ਹੋ ਗਿਆ, ਅੰਬਾਲਾ ਟੂ ਜਲੰਧਰ ਹੋ ਗਿਆ ਅਤੇ ਫਿਰੋਜ਼ਪੁਰ ਤੋਂ ਪੱਟੀ ਤੱਕ ਹੋ ਗਿਆ, ਇਹ ਪ੍ਰੋਜੈਕਟ ਨੇ। ਅਤੇ ਇਹਦੇ ਨਾਲ ਇੱਕ ਧੂਰੀ ਬਾਈਪਾਸ ਹੈਗਾ, ਅਤੇ ਜਿਹਦੇ ਨਾਲ ਬਾਈਪਾਸ ਕ੍ਰੋਸ ਕਰਨਾ, ਉੱਥੇ ਇੱਕ ਪ੍ਰੋਜੈਕਟ ਸ਼ੁਰੂ ਕਰਨਾ ਧੂਰੀ ਦੇ ਵਿੱਚ। ਅਤੇ ਅੱਗੇ ਜੇ ਤੁਸੀਂ ਦੇਖੋ ਕਿ ਇਸ ਸਾਰੇ ਦੇ ਲਈ ਜਿਹੜਾ ਇਹ ਸਾਰਾ ਪ੍ਰੋਜੈਕਟ ਹੈ ਰੇਲਵੇ ਦਾ, ਇਹਦੇ ਲਈ 166 ਹੈਕਟੇਅਰ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਰੇਲਵੇ ਨੂੰ ਚਾਹੀਦੀ ਆ, ਅਤੇ ਜਿਹੜੀ ਹੁਣ ਕਿਸਾਨ ਦੇ ਨਹੀਂ ਰਹੇ ਹੈਗੇ। ਕਿਸਾਨਾਂ ਦਾ ਵੀ ਮੈਂ ਅੱਗੇ ਜਾ ਕੇ ਜ਼ਿਕਰ ਕਰੂੰਗਾ ਕੀ ਮੈਟਰ ਹੈ। ਅਤੇ ਰੇਲਵੇ ਦਾ ਕਹਿਣਾ ਕਿ ਜਿਹੜੇ ਆਹ ਸਾਰੇ ਪ੍ਰੋਜੈਕਟ ਨੇ, ਆਹ ਸਾਡੇ ਲਈ ਪ੍ਰੋਜੈਕਟ ਆਹ ਬੜੇ ਜ਼ਰੂਰੀ ਨੇ। ਜਿਵੇਂ ਫਿਰੋਜ਼ਪੁਰ ਪੱਟੀ ਵਾਲਾ ਪ੍ਰੋਜੈਕਟ ਹੋ ਗਿਆ, ਉਹ ਪ੍ਰੋਜੈਕਟ ਤਾਂ ਕਿ ਸਰਹੱਦ ਦੇ ਨੇੜੇ ਪ੍ਰੋਜੈਕਟ ਹੈ, ਉਹ ਪ੍ਰੋਜੈਕਟ ਸਾਡੇ ਲਈ ਬੜਾ ਅਹਿਮ ਜ਼ਰੂਰੀ ਹੈ। ਇੱਦਾਂ ਹੀ ਨੰਗਲ ਡੈਮ ਤੋਂ ਤਲਵਾੜਾ ਤੱਕ 84 ਕਿਲੋਮੀਟਰ ਦੀ ਲਾਈਨ ਵਿਛਾਈ ਜਾਣੀ ਆ, ਅਤੇ ਜਦੋਂ ਨੰਗਲ ਤੋਂ ਡੈਮ ਤੱਕ 84 ਕਿਲੋਮੀਟਰ ਦੀ ਲਾਈਨ ਵਿਛਾਈ ਜਾਣੀ ਆ ਤਾਂ ਇਹਦੇ ਲਈ 120 ਹੈਕਟੇਅਰ ਜ਼ਮੀਨ ਦੀ ਲੋੜ ਹੈ। ਅਤੇ ਹੁਣ ਤੱਕ ਜ਼ਮੀਨ ਐਕਵਾਇਰ ਕਿੰਨੀ ਹੋਈ ਹੈ? ਐਕਵਾਇਰ ਹੋਈ ਹੈ 38 ਹੈਕਟੇਅਰ। ਅਤੇ ਇੱਦਾਂ ਹੀ ਧੂਰੀ ਜੰਕਸ਼ਨ ਹੈ, ਧੂਰੀ ਜੰਕਸ਼ਨ ਦੇ ਲਈ ਕਾਫੀ ਜ਼ਮੀਨ ਚਾਹੀਦੀ ਆ, ਜਿਹੜਾ ਪ੍ਰੋਜੈਕਟ ਹੁਣ ਵਿੱਚ ਰੁਕਿਆ ਹੋਇਆ। ਅਤੇ ਜਿਹੜੀਆਂ ਇਹ ਲਾਈਨਾਂ ਹੈਗੀਆਂ ਨੇ, ਇਹਨਾਂ ਦੀ ਜਿਹੜੀ ਲੰਬਾਈ ਆ ਉਹ ਲੰਬਾਈ ਹੈਗੀ ਆ 1158 ਕਿਲੋਮੀਟਰ, 1158 ਕਿਲੋਮੀਟਰ। ਅਤੇ ਜਿਹੜਾ ਇਹਦੇ ਲਈ ਕੋਸਟ ਰੱਖੀ ਗਈ ਹੈ, ਸਰਕਾਰ ਵੱਲੋਂ ਪੈਸੇ ਰੱਖੇ ਗਏ ਨੇ, ਉਹ ਹੈਗੇ ਨੇ 19,843 ਕਰੋੜ ਦਾ ਪੂਰਾ ਇਹ ਪ੍ਰੋਜੈਕਟ ਹੈ, ਜਿਹਦੇ ਚੋਂ 7590 ਕਰੋੜ ਖਰਚੇ ਵੀ ਗਏ ਨੇ। ਯਾਨੀ ਕਿ ਜਿਵੇਂ ਕੁਛ ਜ਼ਮੀਨ ਐਕਵਾਇਰ ਹੋਊਗੀ, ਕਿਤੇ ਪ੍ਰੋਜੈਕਟ ਸ਼ੁਰੂ ਹੋ ਗਏ, ਉਹ ਉਹਨਾਂ ਦੇ ਉੱਪਰ 7590 ਕਰੋੜ ਜਿਹੜੇ ਹੈਗੇ ਨੇ ਉਹ ਖਰਚ, ਮਤਲਬ ਖਰਚ ਹੋ ਚੁੱਕਿਆ 7590 ਕਰੋੜ। ਅਤੇ 255 ਕਿਲੋਮੀਟਰ ਦਾ ਜਿਹੜਾ ਕੰਮ ਹੈ ਉਹ ਕੰਮ ਹੋ ਚੁੱਕਿਆ, ਯਾਨੀ 1158 ਕਿਲੋਮੀਟਰ ਦੀ ਪੂਰੀ ਲੈਂਥ ਹੈ ਅਤੇ ਉਹਦਾ ਕੁਛ ਕੰਮ ਹੈ ਜਿਹੜਾ ਕੁਛ ਕੁ ਹਿੱਸਾ ਕੰਪਲੀਟ ਹੋ ਚੁੱਕਿਆ। ਦੇਖੋ ਕਿ ਇਹ ਸਾਰੇ ਜਿਹੜੇ ਰੂਟ ਨੇ, ਸਾਰੇ ਆਹ ਟਰੇਡ ਰੂਟ ਨੇ, ਭਾਵੇਂ ਉਹ ਭਾਰਤਮਾਲਾ ਪ੍ਰੋਜੈਕਟ ਹੋਣ ਜਾਂ ਭਾਰਤਮਾਲਾ ਤੋਂ ਇਲਾਵਾ ਜਾਂ ਫਿਰ ਰੇਲਵੇ ਦੇ ਉਹ ਸਾਰੇ ਪ੍ਰੋਜੈਕਟ ਹੋਣ। ਸੈਂਟਰ ਸਰਕਾਰ ਦਾ ਇਹ ਲੌਜਿਕ ਹੈ, ਸੈਂਟਰ ਸਰਕਾਰ ਕਹਿੰਦੀ ਆ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੀ ਇਕੋਨਮੀ ਅੱਗੇ ਵਧੇ ਤਾਂ ਸਾਨੂੰ ਇਹਨਾਂ ਜਿਹੜੇ ਇਹ ਸਖਤ ਫੈਸਲੇ ਨੇ, ਇਹ ਫੈਸਲੇ ਸਾਨੂੰ ਲੈਣ ਦੀ ਲੋੜ ਹੈ। ਅਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ, ਕਿਸਾਨ ਕਹਿੰਦੇ ਕਿ ਸਾਨੂੰ ਸਾਡੀਆਂ ਜ਼ਮੀਨਾਂ ਦੇ ਵਾਜਬ ਮੁੱਲ ਨਹੀਂ ਮਿਲ ਰਹੇ, ਇਸ ਕਰਕੇ ਅਸੀਂ ਆਪਣੀਆਂ ਜ਼ਮੀਨਾਂ ਦੇਣਾ ਨਹੀਂ ਚਾਹੁੰਦੇ। ਉਹ ਕਹਿੰਦੇ ਕਿ ਜਿਹੜਾ ਤੁਸੀਂ ਮੁਆਵਜ਼ਾ, ਕਿਸਾਨਾਂ ਦਾ ਕਹਿਣਾ, ਜਿਹੜਾ ਮੁਆਵਜ਼ਾ ਉਹ ਮੁਆਵਜ਼ਾ ਤੁਸੀਂ ਤੁੱਛ ਮੁਆਵਜ਼ਾ ਦੇ ਰਹੇ ਹੋ, ਉਸ ਮੁਆਵਜ਼ੇ ਦੇ ਨਾਲ ਸਾਡੀ ਸਹਿਮਤੀ ਨਹੀਂ ਹੈ ਕਿ ਅਸੀਂ ਜ਼ਮੀਨਾਂ ਦੇ ਸਕੀਏ। ਤੁਸੀਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਹੀ ਦੇਖ ਰਹੇ ਹੋਣੇ ਕਿ ਕਿੰਨੀ ਥਾਵਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਰੋਕ ਰਹੀਆਂ ਨੇ ਕਿ ਤੁਸੀਂ ਮੁਆਵਜ਼ਾ ਘੱਟ ਦੇ ਰਹੇ ਹੋ, ਇਸ ਕਰਕੇ ਅਸੀਂ ਸਹਿਮਤ ਨਹੀਂ ਹੈ। ਜਦੋਂ ਕਿਸਾਨ ਜ਼ਮੀਨਾਂ ਨਹੀਂ ਦੇ ਰਹੇ ਤਾਂ ਪ੍ਰੋਜੈਕਟ ਵੀ ਰੁਕੇ ਹੋਏ ਨੇ, ਭਾਵੇਂ ਉਹ ਰੋਡ ਦੇ ਪ੍ਰੋਜੈਕਟ ਹੋਣ ਜਾਂ ਫਿਰ ਰੇਲਵੇ ਦੇ ਪ੍ਰੋਜੈਕਟ ਹੋਣ।
ਜਿਵੇਂ ਮੈਂ ਜ਼ਿਕਰ ਕੀਤਾ ਕਿ ਰੇਲਵੇ ਦੇ 4 ਪ੍ਰੋਜੈਕਟ ਨੇ, ਭਾਵੇਂ ਅੰਬਾਲਾ ਟੂ ਜਲੰਧਰ ਹੋ ਗਿਆ ਉਹ, ਜਾਂ ਫਿਰੋਜ਼ਪੁਰ ਪੱਟੀ ਵਾਲਾ ਏਰੀਆ ਹੋ ਗਿਆ, ਧੂਰੀ ਜੰਕਸ਼ਨ ਨੂੰ ਕ੍ਰਾਸ ਕਰਨਾ ਹੋ ਗਿਆ, ਰਾਜਪੁਰਾ ਟੂ ਮੋਹਾਲੀ ਹੋ ਗਿਆ। ਇਹ ਪ੍ਰੋਜੈਕਟ ਇਸ ਕਰਕੇ ਸਾਰੇ ਰੁਕੇ ਹੋਏ ਨੇ ਕਿ ਕਿਸਾਨ ਜ਼ਮੀਨਾਂ ਨਹੀਂ ਦੇ ਰਹੇ। ਇਹ ਜਿਹੜਾ ਲੌਜਿਕ ਹੈ, ਇਹ ਜਿਹੜਾ ਤਰਕ ਹੈ, ਇਹ ਸਰਕਾਰ ਦਾ ਤਰਕ ਹੈ, ਜਿਹਦੇ ਲਈ 19,843 ਕਰੋੜ ਰੁਪਏ ਰੱਖੇ ਗਏ ਨੇ। 1158 ਕਿਲੋਮੀਟਰ ਦੀ ਜਿਹੜੀ ਆਹ ਲਾਈਨ ਹੈ, ਜਿਹਦੇ ਚੋਂ 250 ਕਿਲੋਮੀਟਰ ਦੇ ਲਮਸਮ ਏਰੀਆ ਜਿਹੜਾ ਹੈ ਉਹ ਕੰਪਲੀਟ ਹੋ ਚੁੱਕਿਆ, ਪਰ ਕਾਫੀ ਜਿਹੜਾ ਵੱਡਾ ਹਿੱਸਾ, ਉਹ ਵੱਡਾ ਹਿੱਸਾ ਕੰਮ ਦੇ ਵਿੱਚ ਰੁਕਿਆ ਹੋਇਆ। ਤੇ ਹੁਣ ਦੇਖਣ ਵਾਲਾ ਹੋਊਗਾ ਕਿ ਜਿਹੜੇ ਆਹ 4 ਪ੍ਰੋਜੈਕਟ ਨੇ, ਹਾਲਾਂਕਿ ਪਹਿਲਾਂ ਵੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਇੱਕ ਵਾਰ ਕਿਹਾ ਸੀ ਕਿ ਜੇਕਰ ਤੁਸੀਂ ਨਹੀਂ ਕੋਈ ਹੈਲਪਫੁੱਲ ਕੁਛ ਇਹਦੇ 'ਚ ਆਪਣੀ ਭੂਮਿਕਾ ਨਿਭਾ ਸਕਦੇ ਤਾਂ ਅਸੀਂ ਜਿਹੜੇ ਵੱਡੇ ਪ੍ਰੋਜੈਕਟ ਨੇ, ਪ੍ਰੋਜੈਕਟ ਇਹ ਬੰਦ ਕਰ ਦਿੰਦੇ ਹਾਂ। ਨਿਤਿਨ ਗਡਕਰੀ ਜਿਹੜੇ ਮਿਨਿਸਟਰ ਨੇ ਸੈਂਟਰ ਦੇ, ਉਹਨਾਂ ਨੇ ਇਹ ਗੱਲ ਕਹੀ ਸੀ। ਹੁਣ ਦੇਖਣ ਵਾਲਾ ਹੋਊਗਾ ਕਿ ਜਿਹੜੇ ਆਹ ਪ੍ਰੋਜੈਕਟ ਰੁਕੇ ਹੋਏ ਨੇ, ਇਹਨਾਂ ਨੂੰ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਡੀਲ ਕਰਦੀ ਹੈ, ਮੁਆਵਜ਼ੇ ਦੇ ਵਿੱਚ ਵਾਧਾ ਕਰਦੀ ਹੈ, ਕੋਈ ਪਾਲਿਸੀ ਦੇ ਵਿੱਚ ਚੇਂਜ ਕਰਦੀ ਹੈ, ਕਿਸੇ ਕਾਨੂੰਨ ਨੂੰ ਨਵੇਂ ਨੂੰ ਲੈ ਕੇ ਆਉਂਦੇ ਨੇ। ਜੋ ਵੀ ਅਪਡੇਟ ਹੋਊਗੀ ਲਗਾਤਾਰ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰਦੇ ਰਹਾਂਗੇ। ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਆਪਣੀ ਜਿਹੜੀ ਫੀਡਬੈਕ ਕਮੈਂਟ ਕਰਕੇ ਦੱਸ ਵੀ ਸਕਦੇ ਹੋ। ਸਤਿ ਸ਼੍ਰੀ ਅਕਾਲ।